ਅ, ਸੋ ਇਕਨੋਮੀ ਦੀਆਂ ਆਪਾਂ ਗੱਲਾਂ ਬਾਤਾਂ ਕਰ ਰਹੇ ਸੀ ਤੇ ਬ੍ਰੇਕ ਤੋਂ ਪਹਿਲਾਂ ਅ, ਜਿਸ ਦੇ ਵਿੱਚ ਆਪਾਂ ਚਰਚਾ ਕਰ ਰਹੇ ਸੀਗੇ ਵੀ ਜਿਹੜੇ ਟ੍ਰੈਜਰੀ ਸਕੱਤਰ ਆ, ਉਹ ਕਹਿ ਰਹੇ ਆ ਫੈਡਰਲ ਰਿਜ਼ਰਵ ਨੂੰ ਵੀ ਤਕਰੀਬਨ ਡੇਢ ਪਰਸੈਂਟ ਇੰਟਰਸਟ ਰੇਟ ਆ ਉਸ ਨੂੰ ਅ, ਘਟਾਇਆ ਜਿਹੜਾ ਹੋ ਜਾਵੇ। ਸੋ ਇਸ ਦੇ ਕੀ ਮਾਇਨੇ ਜਿਹੜੇ ਆ ਨਿਰਮਲ ਮਾਨ ਜੀ ਅ, ਹੋ ਸਕਦੇ ਆ, ਖਾਸ ਕਰਕੇ ਅ, ਤੁਹਾਡੀ ਜਿਹੜੀ ਇੰਡਸਟਰੀ ਦੇ ਵਿੱਚ ਜਿੱਥੇ that the percentage ਜਾਂ ਡੈਟ ਦੇ ਇੰਟਰਸਟ ਰੇਟਸ ਆ ਬਹੁਤ ਜ਼ਿਆਦਾ ਹੁੰਦੇ ਆ?
ਬਿਲਕੁਲ ਬਿਲਕੁਲ ਜੀ, ਆ ਬੜਾ ਇੰਪੋਰਟੈਂਟ ਫੈਕਟਰ ਕੁਐਸਚਨ ਹੈ, ਮੈਨੂੰ ਤੁਸੀਂ ਫੈਕਟਰ ਕਵਰ ਕੀਤਾ, ਅੱਗੇ ਭਾਜੀ ਵੀ ਕਰਦੇ ਪਏ ਨੇ ਬਾਰੇ ਗੱਲ। ਅ ਵੇਖੋ, ਜਦੋਂ ਇੰਟਰਸਟ ਰੇਟ ਘਟਣੇ ਤੇ ਜਿਹੜਾ ਪ੍ਰਾਇਮਰੀ ਇਫੈਕਟ ਪੈਣਾ ਉਹ ਮੋਰਗੇਜ ਇੰਡਸਟਰੀ ਤੇ ਕਾਫੀ ਪੈਣਾ ਔਰ ਇਨ stock market, ਬਾਕੀ ਜਿਹੜੇ ਉਹਦੇ ਰਿਪਲ ਇਫੈਕਟ ਨੇ ਉਹ ਤੇ ਕਾਫੀ ਹੋਣੇ ਨੇ, ਪਰ ਜਿਹੜਾ ਕ੍ਰੈਡਿਟ ਕਾਰਡ ਆ, ਜਿਹੜਾ ਸਭ ਤੋਂ ਜਿਹੜਾ ਜਿੱਥੇ ਮੇਨ ਅਸੀਂ ਡੀਲ ਕਰਦੇ ਹਾਂ, ਕ੍ਰੈਡਿਟ ਕਾਰਡ ਦੇ ਇੰਟਰਸਟ ਰੇਟ ਦੇ ਉੱਤੇ ਮੋਸਟਲੀ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜੇ ਉਹ ਜਦੋਂ ਰੇਟ ਆਲਮੋਸਟ ਜ਼ੀਰੋ ਪਰਸੈਂਟ ਤੇ ਵੀ ਹੁਣ, ਉਦੋਂ ਵੀ ਉਹ ਵੀਹ ਪਰਸੈਂਟ ਦੇ ਇੰਟਰਸਟ ਰੇਟ ਹੈਗਾ, ਅੱਜ ਵੀ ਵੀਹ ਪਰਸੈਂਟ ਤੋਂ ਸ਼ੁਰੂ ਹੁੰਦਾ। ਸੋ ਕ੍ਰੈਡਿਟ ਕਾਰਡ ਦੇ ਇੰਟਰਸਟ ਰੇਟ ਵਿੱਚ ਨਹੀਂ ਇਫੈਕਟ ਪੈਂਦਾ। ਸੋ ਓਵਰਆਲ ਜਿਹੜੀ ਜਿਹੜੀ ਫਾਈਨੈਂਸ਼ੀਅਲ ਜਿਹੜੀ ਹਾਰਡਸ਼ਿਪ ਹੁੰਦੀ ਹੈ, ਪ੍ਰਾਇਮਰਲੀ ਜਿਹੜੇ ਵੀ ਆਪਣੇ ਕਸਟਮਰ ਦੇ ਵਿੱਚ ਹੈਗੀ ਹੈ, ਉਹ ਕ੍ਰੈਡਿਟ ਕਾਰਡ ਤੋਂ ਹੁੰਦੀ ਹੈ, because ਬਾਕੀ ਜਿੰਨੇ ਵੀ ਲੋਨ ਹੈਗੇ ਨੇ ਉਹਦੇ ਉੱਤੇ ਤੁਸੀਂ ਗੱਲ ਕਰੋ ਤੇ ਤਕਰੀਬਨ ਤਕਰੀਬਨ ਤੁਹਾਨੂੰ you know ਪੰਜ, ਸੱਤ, ਦਸ ਪਰਸੈਂਟ ਦੇ ਉੱਤੇ ਇੰਟਰਸਟ ਰੇਟ ਮਿਲ ਜਾਂਦਾ, ਜਿਹੜਾ ਇੱਥੇ ਵੀਹ, ਬਾਈ, ਪੱਚੀ, ਸਤਾਈ ਪਰਸੈਂਟ ਤੇ ਮਿਲਦਾ। ਸੋ ਇਹੀ ਗੱਲ ਹੁੰਦੀ ਹੈ ਕਿ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜਿੱਦਾਂ ਮਿਨੀਮਮ ਪੇਮੈਂਟ ਦੇਈ ਜਾਈਏ ਔਰ ਉਹਨੂੰ ਆਪਾਂ ਲਾਹੁਣ ਦੀ ਕੋਸ਼ਿਸ਼ ਕਰੀਏ। ਸੋ ਉਹ ਇੰਨੀ ਛੇਤੀ ਪੇ ਆਫ ਨਹੀਂ ਹੁੰਦਾ, ਤਕਰੀਬਨ you know anywhere ਪੈਂਤੀ ਤੋਂ ਪੰਜਾਹ ਸਾਲ ਲੱਗ ਜਾਂਦੇ ਨੇ ਜੇ ਆਪਾਂ ਮਿਨੀਮਮ ਪੇਮੈਂਟ ਦਈਏ, ਤੇ ਬਜਾਏ ਇਹਦੇ ਕਿ ਆਪਾਂ ਸੈਟਲ ਕਰ ਲਈਏ। ਇਕਨੋਮਿਕ ਸਿਚੁਏਸ਼ਨ ਕਿੱਦਾਂ ਦੀ ਮਰਜ਼ੀ ਹੋਏ, ਕਿ ਜੇ ਆਪਣੀ ਪਰਸਨਲ ਸਿਚੁਏਸ਼ਨ ਆਪਾਂ ਮਿਨੀਮਮ ਪੇਮੈਂਟਾਂ ਦੇ ਵਿੱਚ ਫਸੇ ਹਾਂ ਤਾਂ ਓਵਰਆਲ ਲੌਂਗ ਰਨ ਦੇ ਵਿੱਚ ਜਿੱਥੇ ਹਜ਼ਾਰ ਡਾਲਰ ਦੇਣਾ ਹੁੰਦਾ, ਉੱਥੇ ਅਸੀਂ ਕਈ ਵਾਰ ਚਾਲੀ ਹਜ਼ਾਰ ਦੇ ਕੇ ਛੁੱਟਦੇ ਹਾਂ। ਸੋ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਪ੍ਰਾਇਮਰਲੀ ਜੇ ਤੁਹਾਡਾ ਕਿਸੇ ਦਾ ਵੀ ਕੋਈ ਆਊਟਸਟੈਂਡਿੰਗ ਹੈਗਾ ਕ੍ਰੈਡਿਟ ਕਾਰਡ ਦੀ ਪੇਮੈਂਟਸ, ਮੈਡੀਕਲ ਬਿਲਸ, ਕੋਈ ਵੈਂਡਰ ਪੇਮੈਂਟਸ, ਗੱਡੀਆਂ, ਕਈ ਹੁਣ ਬੜੇ ਇਕਵਿਪਮੈਂਟ ਜਿਹੜੇ ਨੇ ਖਾਸ ਕਰਕੇ ਰੀਪੋ ਵਗੈਰਾ ਹੋ ਜਾਂਦੇ ਨੇ, ਉਹਦੇ ਬਾਅਦ ਵੀ ਪੇਮੈਂਟਸ ਆਉਂਦੀਆਂ ਰਹਿੰਦੀਆਂ ਨੇ। ਸੋ ਓਵਰਆਲ ਖਰਚੇ ਵੱਧ ਰਹੇ ਨੇ। ਅੱਗੇ ਵੀ ਹਰਜੋਤ ਭਾਜੀ ਦੀ ਮੈਂ ਸੁਣਦਾ ਰਹਿੰਦਾ ਕਿ ਗੱਲ ਕਰਦੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੰਸ਼ੋਰੈਂਸ ਦੀ ਜਿਹੜੀ ਕਾਸਟ ਆ ਉਹ ਵੀ ਵਧਣ ਵਾਲੀ ਹੈ। ਆਲਮੋਸਟ ਚਾਲੀ ਚੀਜ਼ਾਂ ਦੀ ਕਾਸਟ ਵਧਦੀ ਪਈ ਹੈ, ਤੇ ਜਿਹੜੀਆਂ ਕਾਸਟ ਅਸੀਂ ਘਟਾ ਸਕਦੇ ਹਾਂ ਉਹਦੇ ਵਿੱਚ ਅਸੀਂ ਕਹਿੰਦੇ ਕਿ up to sixty percent without paying any penny up front. ਜੀ ਰਾਜ।
ਜੀ, ਅ, ਸੋ ਅ, ਬਿਲਕੁਲ ਇਹ ਇਹ ਚੀਜ਼।
ਨਿਰਮਲ ਭਾਜੀ, ਤੁਸੀਂ ਪਰਸਨਲ ਜਿਹੜੇ ਕੰਸੋਲੀਡੇਸ਼ਨ ਕਰਦੇ, ਬਿਜ਼ਨਸ ਕੰਸੋਲੀਡੇਸ਼ਨ ਵੀ ਕਰਦੇ ਆ?
ਜੀ ਭਾਜੀ, ਕਿਸੇ ਤਰ੍ਹਾਂ ਦੇ ਵੀ ਅਨਸਿਕਿਉਰਡ ਡੈਟ ਹੋਏ, ਚਾਹੇ ਬਿਜ਼ਨਸ ਦਾ ਬਿਜ਼ਨਸ ਦਾ ਬਿਜ਼ਨਸ ਦੇ ਕ੍ਰੈਡਿਟ ਕਾਰਡਸ ਨੇ, ਬਿਜ਼ਨਸ ਦੀ ਕੋਈ ਲਾਈਨ ਆਫ ਕ੍ਰੈਡਿਟ ਹੈ, ਜਾਂ ਕੋਈ ਕਿਤੇ ਕਈ ਵਾਰ ਬਿਜ਼ਨੈਸਸ ਬੜੇ ਅੱਜ ਕੱਲ੍ਹ ਜਿਹੜੀ ਨਾਰਮਲ ਪ੍ਰੋਬਲਮ ਆਉਂਦੀ ਪਈ ਟਰੱਕਿੰਗ ਦੇ ਵਿੱਚ ਕਿ ਉਹਨਾਂ ਨੇ ਬਿਜ਼ਨਸ ਨੇ ਲੀਜ਼ ਲੌਂਗ ਟਰਮ ਸਾਈਨ ਕੀਤੀ ਹੋਈ, ਉਹਨਾਂ ਦੇ ਪੇਮੈਂਟਾਂ ਨਹੀਂ ਪੇ ਹੋ ਰਹੀਆਂ, ਲੀਜ਼ ਛੱਡ ਕੇ ਵੀ ਚਲੇ ਗਏ ਨੇ, ਫਿਰ ਵੀ ਜਿਹੜਾ ਉਹਨਾਂ ਦਾ ਲੈਂਡਲੋਰਡ ਨੇ ਉਹਨਾਂ ਨੂੰ ਪਰੇਸ਼ਾਨ ਕਰਦੇ ਪਏ ਨੇ, ਵੈਂਡਰ ਪੇਮੈਂਟਸ ਨੇ, ਕੋਈ ਕਿਸੇ ਤਰ੍ਹਾਂ ਦੀ ਜਿਹੜੀ ਅਨਸਿਕਿਉਰ ਪੇਮੈਂਟ ਹੈ, ਇਰਰਿਸਪੈਕਟਿਵ ਬਿਜ਼ਨਸ ਤੇ ਪਰਸਨ, ਸਾਰੇ ਕਰਦੇ ਨੇ ਜੀ ਭਾਜੀ।
ਉਹ ਠੀਕ, ਗੁੱਡ, ਕਿਉਂਕਿ ਬਿਜ਼ਨਸ ਦੇ ਵਿੱਚ ਵੀ ਬਹੁਤ ਸਾਰੇ ਕਈਆਂ ਦੇ ਲੋਨ ਹੁੰਦੇ, ਵੱਖ-ਵੱਖ ਲੋਨਸ, ਡੈਪਟ ਹੁੰਦੀਆਂ, ਸੋ ਉਹਨਾਂ ਨੂੰ
ਜੀ।
ਬਿਲਕੁਲ ਬਿਲਕੁਲ।
ਵੀ ਅ, ਜੇ ਲੋਅਰ ਰੇਟ ਮਿਲ ਸਕਦਾ ਜਾਂ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੇ ਐਡਜਸਟ ਹੋ ਸਕਦੀਆਂ ਪੇਮੈਂਟ, ਤਾਂ ਉਹ ਵਧੀਆ ਚੀਜ਼ ਹੈਗੀ ਆ।
ਕਈ ਵਾਰ ਕੀ ਹੁੰਦਾ ਵਾ ਜੀ, ਕਈ ਵਾਰ ਆਪਾਂ ਨਾ ਥੋੜੀ ਕਾਹਲੀ ਕਰ ਲੈਂਦੇ ਹਾਂ, ਉਹ long term solution, permanent solution ਲੱਭ ਲੈਂਦੇ ਟੈਂਪਰੇਰੀ ਪ੍ਰੋਬਲਮ ਦਾ, ਕਿ ਹਾਂਜੀ, ਦੋ ਤਿੰਨ ਸਾਲ ਹੋ ਸਕਦਾ ਦੋ ਚਾਰ ਮਹੀਨੇ, ਛੇ ਮਹੀਨੇ, ਸਾਲ ਦੇ ਵਿੱਚ ਪ੍ਰੋਗਰਾਮ ਪ੍ਰੋਗਰਾਮ ਇਹ ਰਿਜ਼ੋਲਵ ਹੋ ਜਾਏ, ਕਿ ਐਂਡ ਆਫ ਦਾ ਡੇ ਕਿਤੇ ਨਾ ਕਿਤੇ ਤੇ ਇਕਨੋਮੀ ਰਿਵਾਈਵ ਕਰਨੀ ਹੈ, ਚਾਹੇ ਟਰੱਕਿੰਗ ਦੀ ਇੰਡਸਟਰੀ ਹਰ ਤੇ ਰਿਵਾਈਵ ਕਰਨੀ ਹੈ। ਬੜੀਆਂ ਐਸੀਆਂ ਕਾਲਸ ਵੀ ਆਉਂਦੀਆਂ ਨੇ ਜਿਹੜੇ ਕਹਿੰਦੇ, ਭਾਜੀ, ਅਸੀਂ ਬੈਂਕਰਪਸੀ ਕਰ ਲਈਏ। ਹੁਣ ਬੈਂਕਰਪਸੀ ਅਗਲੇ ਸੱਤ ਤੋਂ ਦਸ ਸਾਲ ਹੀ ਤੁਹਾਨੂੰ ਖਰਾਬ ਕਰ ਦਿੰਦੀ ਹੈ, ਬਜਾਏ ਇਹਦੇ ਕਿ ਤੁਸੀਂ that set settle ਕਰਾ ਲਓ anywhere you know as less as six month ਤੇ ਮੈਕਸਿਮਮ ਤੁਸੀਂ ਚਲੋ ਚਾਰ ਸਾਲ ਦੇ ਵਿੱਚ ਪੇ ਆਫ ਕਰ ਦੋਗੇ। ਉਹ ਤੇ ਤੁਸੀਂ ਦਸ ਸਾਲ ਵਾਸਤੇ ਬਿਲਕੁਲ ਫਾਈਨੈਂਸ਼ੀਅਲੀ ਜਿਹੜੇ ਨੇ ਉਹ ਫਾਈਨੈਂਸ਼ੀਅਲ ਸੁਸਾਈਡ ਹੋ ਜਾਂਦੀ ਅਗਲੇ ਦਸ ਸਾਲ ਵਾਸਤੇ। ਤੇ ਮੈਂ ਇਹੀ ਕਹਿਣਾ ਹੁੰਦਾ ਕਿ ਇੰਨਾ ਵੱਡਾ ਡਰਾਸਟਿਕ ਸਟੈਪ ਸਿੱਧਾ ਬੈਂਕਰਪਸੀ ਦੇ ਨਾ ਲਈਏ ਥੋੜੇ ਜਿਹੇ ਪੈਸੇ ਪਿੱਛੇ, ਜੇ ਆਪਾਂ ਹੋਰ ਆਪਸ਼ਨ ਅਵੇਲੇਬਲ ਹੈਗੀਆਂ ਨੇ।
ਅੱਛਾ ਅ, ਨਿਰਮਲ ਜੀ, ਹੁਣ ਇੱਥੇ ਉਦਾਹਰਨ ਦਿੱਤੀ ਜਾਂਦੀ ਵੀ ਅ, ਅ, ਰਾਸ਼ਟਰਪਤੀ ਸਭ ਤੋਂ ਜ਼ਿਆਦਾ ਦਿੱਤੀ ਜਾਂਦੀ ਵੀ ਇਹਨਾਂ ਨੇ ਦੇਖੋ ਇੰਨੀ ਦੀ ਬੈਂਕਰਪਸੀ ਕੀਤੀ ਆ, ਇਹਨਾਂ ਨੇ ਤਾਂ ਆਹ ਚੀਜ਼ ਨਹੀਂ ਸੀ ਕੀਤੀ। ਸੋ ਕਿੱਥੇ ਫਰਕ ਪੈਂਦਾ ਹੈ ਵੀ ਕਿੱਥੇ ਬੈਂਕਰਪਸੀ ਦੀ ਨੌਬਤ ਆ, ਕਿੱਥੇ ਜਿਹੜਾ that settlement ਆ ਉਹ ਬੈਟਰ ਆ, ਇਹ ਕਿੱਦਾਂ ਡਿਸਾਈਡ ਹੋਣਾ?
ਇਹ ਜਨਰਲੀ ਵੈਸੇ ਇੰਡੀਵਿਜੂਅਲ ਬੇਸਿਸ ਤੇ ਹੁੰਦਾ ਰਾਜ, it's difficult to say ਕਿ ਓਵਰ ਜਿੱਦਾਂ ਆਪਾਂ ਹੁਣ ਜਨੈਰਿਕ ਸੋਲੂਸ਼ਨ ਕਰਨਾ ਕਿ ਔਖਾ। ਕਈ ਵਾਰ ਇਹ ਕੀ ਹੁੰਦਾ ਕਿ ਹੁਣ ਓਵਰ ਦਾ ਟਾਈਮ ਜਿਹੜੀਆਂ, ਕਿਉਂਕਿ ਜਿਹੜੀਆਂ ਦੀ ਕਾਰਪੋਰੇਸ਼ਨ ਸਟਰਕਚਰ ਸੈਟਅਪ ਕੀਤਾ ਹੁੰਦਾ ਜਿਨ੍ਹਾਂ ਨੇ ਆਪਣੇ ਵੱਡੀ ਕਾਰਪੋਰੇਸ਼ਨ ਨੇ, ਜਿੱਦਾਂ ਪ੍ਰੈਜ਼ੀਡੈਂਟ ਟਰੰਪ ਨੇ ਵੀ ਕੀਤਾ, ਉਹਨਾਂ ਸ਼ੁਰੂ ਤੋਂ ਇਦਾਂ ਕੀਤਾ ਹੁੰਦਾ ਕਿ ਜੇ ਨਹੀਂ ਹੋਇਆ ਤਾਂ ਆਪਾਂ ਬੈਂਕਰਪਸੀ ਕਰ ਦੇਣੀ ਹੈ। ਪਰ ਅਨਫੋਰਚੂਨਟਲੀ ਜਿਹੜੀ ਪ੍ਰੋਬਲਮ ਜਿਹੜਾ ਦਾ ਕਾਰਪੋਰੇਸ਼ਨ ਸਟਰਕਚਰ ਅਸੀਂ ਲੋਕਾਂ ਨੇ ਕਈ ਵਾਰ ਕੀਤਾ ਹੁੰਦਾ, ਕਈ ਵਾਰ ਪਹਿਲਾਂ ਆਪਾਂ ਕਈ ਤਾਂ ਇਦਾਂ ਦੇ ਆਉਂਦੇ ਨੇ ਜਿਨ੍ਹਾਂ ਨੇ ਸਿਰਫ ਤੇ ਸਿਰਫ ਆਪਣਾ ਸੈਲਫ ਪ੍ਰੋਪਰਾਈਟਰਸ਼ਿਪ ਦੇ ਉੱਤੇ ਹੀ ਆਪਣੀ ਪੂਰੀ ਕੰਪਨੀ ਖੋਲੀ ਹੁੰਦੀ ਹੈ। ਫਿਰ ਉਹਨਾਂ ਨੇ ਆਪਣੇ ਪਰਸਨਲ ਐਸੈਟ ਜਿਹੜੇ ਹੁੰਦੇ ਨੇ ਨਾਲ ਜਿਹੜੇ ਬਾਈ ਬਾਕੀ ਐਸੈਟਸ ਬਾਈ ਕੀਤੇ ਨੇ, ਉਹ ਸੇਮ ਕਾਰਪੋਰੇਸ਼ਨ ਤੇ ਹੁੰਦੇ ਨੇ।
ਹੂੰ।
ਹੁਣ ਜੇ ਤੁਸੀਂ ਬੈਂਕਰਪਸੀ ਕਰਨ ਜਾਂਦੇ ਹੋ, ਜੇ ਸੱਤ ਕਰਦੇ ਹੋ ਤਾਂ ਕਹਿੰਦੇ ਕਿ ਜੋ ਕੁਝ ਹੈਗਾ ਤੁਹਾਡੀ ਕੰਪਨੀ ਦੇ ਨਾਂ ਤੇ ਉਹਨੂੰ ਲਿਕੁਇਡੇਟ ਕਰੋ, ਜਿੰਨੇ ਟਰੱਕ ਨੇ, ਜਿੰਨੇ ਯਾਰਡ ਨੇ, ਜੇ ਕੰਪਨੀ ਦੇ ਨਾਂ ਤੇ ਸਾਰਾ ਕੁਝ ਲਿਕੁਇਡੇਟ ਕਰਨਾ ਪੈਣਾ। ਬਜਾਏ ਕਿ ਉਹਨਾਂ ਨੇ ਤਾਂ ਸੈੱਟ ਕੀਤਾ ਕਿ ਜਿਹੜੀ ਨਵੀਂ ਕੰਪਨੀ ਆਈ ਉਹਦੇ ਕੋਲ ਕੱਖ ਨਹੀਂ ਹੁੰਦਾ। ਸੋ ਜੇ ਲਿਕੁਇਡੇਟ ਉਹਨੇ ਕਰ ਵੀ ਦਿੱਤਾ ਤਾਂ ਉਹਦੇ ਪੱਲੇ ਹੀ ਕੱਖ ਨਹੀਂ। ਸੋ ਬੈਂਕ ਨੂੰ ਹਮੇਸ਼ਾ ਉਹਨਾਂ ਨੂੰ ਰਿਜ਼ੋਲਵ ਕਰਨਾ ਪੈਂਦਾ ਪੈਸੇ, ਉਹਨਾਂ ਨੂੰ ਕੋਈ ਉਹਨਾਂ ਨੂੰ ਬੈਟਰ ਸੈਟਲਮੈਂਟ ਦੇਣੀ ਪੈਂਦੀ ਹੈ। ਤੇ ਜੇ ਚੈਪਟਰ ਤੇਰਾਂ ਕਰ ਲਈਏ, ਇੱਥੇ ਚੈਪਟਰ ਤੇਰਾਂ ਜਿੱਥੇ ਫਿਰ ਡੈਟ ਰੀਸਟਰਕਚਰ ਹੋ ਜਾਂਦਾ, ਉੱਥੇ ਫਿਰ ਪੇਮੈਂਟਾਂ ਵੀ ਬਣਾਉਣੀਆਂ ਪੈ ਜਾਂਦੀਆਂ ਨੇ ਔਰ ਉਹਦੇ ਬਾਅਦ ਫਿਰ ਬੈਂਕਰਪਸੀ ਵੀ ਸ਼ੋ ਹੋ ਜਾਂਦੀ ਹੈ। ਸੋ ਜੇ ਪ੍ਰੋਪਰਲੀ ਆਪਾਂ ਡੇ ਵਨ ਤੋਂ ਕਾਰਪੋਰੇਸ਼ਨ ਪ੍ਰੋਪਰਲੀ ਸੈੱਟ ਕੀਤੀਆਂ ਹੋਣ ਤੇ ਉਹਦੇ ਵਿੱਚ ਆਪਸ਼ਨਸ ਹੈਗੀਆਂ ਨੇ, ਪਰ ਜਨਰਲੀ ਨੱਬੇ ਪਰਸੈਂਟ ਜੋ ਅਸੀਂ ਦੇਖਣ ਨੂੰ ਮਿਲਿਆ, ਅਸੀਂ ਸ਼ੁਰੂਆਤ ਦੇ ਵਿੱਚ ਕਿਤੇ ਨਾ ਕਿਤੇ ਥੋੜੀ ਜਿਹੀ ਅਣਗਹਿਲੀ ਕਰ ਜਾਂਦੇ ਹਾਂ, ਜਿਹਦਾ ਲੌਂਗ ਟਰਮ ਦੇ ਵਿੱਚ ਜ਼ਿਆਦਾ ਖਮਿਆਜਾ ਭੁਗਤਣਾ ਪੈਂਦਾ।
ਜੀ। ਅੱਛਾ, ਇੱਥੇ ਇੱਕ ਇਹ ਵੀ ਮਨ ਦੇ ਵਿੱਚ ਧਾਰਨਾ ਵੀ ਅ, ਜਦੋਂ ਹੁਣ ਤੁਸੀਂ ਸੱਠ ਪਰਸੈਂਟ ਕਰਜ਼ਾ ਮਾਫ਼ ਕਰਨ ਨੂੰ ਕਹਿੰਦੇ ਆ, ਬੰਦੇ ਦੇ ਕੋਲ ਫਿਰ ਵੀ ਓਨੇ ਕੁ ਮਨੀ ਤਾਂ ਹੋਣੀ ਚਾਹੀਦੀ ਆ। ਅ, ਜੇ ਤੁਸੀਂ ਡੈਟ ਨੂੰ ਕੰਸੋਲੀਡੇਟ ਕਰਕੇ ਘਟਾ ਦਿੰਦੇ ਆ, ਤੁਹਾਨੂੰ ਇਦਾਂ ਦੇ ਵੀ ਕਲਾਇੰਟ ਮਿਲਦੇ ਆ ਜਾਂ ਕਹਿੰਦੇ ਆ ਵੀ that we consolidate ਕਰਨੇ ਤੇ ਪੈਸੇ ਵੀ ਨਹੀਂ ਦੇਣੇ, ਪਰ ਇਹ ਇਹ
ਆ ਥੋੜੀਆਂ ਬਹੁਤੀਆਂ ਨਾ ਐਗਜ਼ਾਮਪਲ ਜ਼ਰੂਰ ਦਿਆ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ, ਹਨਾ।
ਮੈਂ ਐਗਜ਼ਾਮਪਲ ਤੇ ਦੇਦਾ ਭਾਜੀ, ਪਰ ਕਈ ਐਗਜ਼ਾਮਪਲਾਂ ਨਾ ਬਹੁਤੀਆਂ ਹਾਸੋ ਹੋਣੀਆਂ ਹੁੰਦੀਆਂ ਨੇ, ਨਾਲ ਥੋੜੇ ਜਿੱਦਾਂ ਹੁਣ ਗੱਲ ਕੀਤੀ ਆ ਰਾਜ ਨੇ, ਉਹ ਇਦਾਂ ਦੀਆਂ ਹੁੰਦੀਆਂ ਨੇ। ਤੇ ਫਿਰ ਹੁਣ ਜਿੱਦਾਂ ਹੁਣ ਗੱਲ ਕਹਿੰਦੇ ਕਿ ਤੁਸੀਂ ਪੈਸੇ ਵੀ ਨਹੀਂ ਦੇਣੇ ਨੇ, ਸਾਡੇ ਕੋਲ ਪੈਸੇ ਵੀ ਹੈ ਨਹੀਂ, ਸੈਟਲਮੈਂਟ ਵੀ ਕਰ ਲਓ, ਜੇ ਉਧਰੋਂ ਕੁਝ ਮਿਲਦੇ ਤਾਂ ਉਹ ਆਪ ਹੀ ਰੱਖ ਲਓ, ਥੋੜੇ ਜਿਹੇ ਵਿੱਚੋਂ ਦੇ ਦਿਓ। ਸੋ ਹੁਣ ਇੱਦਾਂ ਦਾ ਇੱਦਾਂ ਦਾ ਕੰਮ ਤੇ ਨਹੀਂ ਨਾ ਪ੍ਰੋਬਲਮ ਹੁੰਦਾ ਕਿ ਤੁਸੀਂ ਪੈਸੇ ਦੇਣੇ ਵੀ ਨਹੀਂ, ਉਧਰੋਂ ਵੀ ਲੈ ਕੇ ਸਾਨੂੰ ਦਿਓ, ਤੇ ਉਹ ਥੋੜ੍ਹਾ ਟ੍ਰਿਕੀ ਹੋ ਜਾਂਦਾ। ਪ੍ਰੋਬਲਮ ਜਨਰਲੀ ਇਹੀ ਹੁੰਦੀ ਹੈ ਕਿ ਅਸੀਂ ਨਾ ਡਰੈਗ ਕਰਦੇ ਹਾਂ, ਸਾਰੇ ਮੈਜੋਰਿਟੀ ਡਰੈਗ ਕਰਦੇ ਹਾਂ ਕਿ ਜਦੋਂ ਵੀ ਫਾਈਨੈਂਸ਼ੀਅਲ ਇਸ਼ੂ ਆ ਜਾਂਦਾ, ਚਲੋ ਜੀ ਮਿਨੀਮਮ ਪੇਮੈਂਟ ਦਿੰਦੇ ਹਾਂ। ਔਰ ਮਿਨੀਮਮ ਪੇਮੈਂਟ ਇੱਕ ਇਸ ਤਰੀਕੇ ਨਾਲ ਡਿਜ਼ਾਈਨ ਕੀਤੀ ਹੈ, over the years algorithm design ਕੀਤੇ ਨੇ ਕਿ ਲੋਕਾਂ ਨੂੰ ਮਹਿਸੂਸ ਨਹੀਂ ਹੁੰਦਾ, ਹੌਲੀ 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 ਕੰਮ ਵੱਧਦਾ ਰਹਿੰਦਾ। ਔਰ ਕਈ ਐਸੇ ਵੀ ਹੁੰਦੇ ਨੇ ਕਿ ਭਾਜੀ ਅਸੀਂ ਕ੍ਰੈਡਿਟ ਖਰਾਬ ਨਹੀਂ ਕਰਾਉਣਾ। ਆਫ ਕੋਰਸ ਜਦੋਂ ਤੁਸੀਂ ਪ੍ਰੋਗਰਾਮ ਦੇ ਵਿੱਚ ਹੁੰਦੇ ਹੋ, ਕ੍ਰੈਡਿਟ ਖਰਾਬ ਹੁੰਦਾ। ਇਹ ਮੈਂ ਐਗਜ਼ਾਮਪਲ ਦੇ ਰਿਹਾ, ਨਾਰਮਲ ਕੰਸਰਨ ਹੁੰਦਾ ਕਿ ਸਾਡਾ ਕ੍ਰੈਡਿਟ ਖਰਾਬ ਹੋ ਜਾਣਾ।
ਹੂੰ ਹੂੰ ਹੂੰ
ਹੁਣ ਕ੍ਰੈਡਿਟ ਤੇ ਤੁਹਾਡਾ ਭਾਵੇਂ ਕਿਸੇ ਦਾ ਅੱਠ ਸੌ ਕ੍ਰੈਡਿਟ ਵੀ ਹੈਗਾ, ਪਰ ਜੇ ਅਗਲਾ ਬੰਦਾ ਪਿਛਲੇ ਦਸ ਸਾਲ ਤੋਂ ਜਾਂ ਪੰਜ ਸਾਲ ਤੋਂ ਜਾਂ ਚਾਰ ਸਾਲ ਤੋਂ ਦੋ ਲੱਖ ਦਾ ਕਰਜ਼ਾ ਵੀ ਨਹੀਂ ਪੇ ਆਫ ਕਰਦਾ ਪਿਆ, ਮਿਨੀਮਮ ਪੇਮੈਂਟ ਕਰਦਾ ਪਿਆ, ਤੇ ਕ੍ਰੈਡਿਟ ਤੁਹਾਡਾ ਬੈਸਟ ਵੀ ਹੋਏ ਤੇ ਤੁਹਾਡੇ ਕੋਲ ਜਿਹੜੀ that to income ratio ਹੈ, ਉਹ ਤੁਹਾਨੂੰ ਪੈਸੇ ਬੈਂਕ ਨੇ ਹੋਰ ਨਹੀਂ ਦੇਣੇ ਕਿ ਤੁਹਾਡੇ ਕੋਲ ਦੋ ਵੀਹ ਹਜ਼ਾਰ ਦਾ ਕਰਜ਼ਾ ਤੇ ਪਿਛਲੇ ਦਸ ਦੋ ਸਾਲ ਤੋਂ ਲੱਥਦਾ ਨਹੀਂ ਵੀ ਤੁਹਾਨੂੰ ਦੋ ਲੱਖ ਹੋਰ ਕਿੱਥੋਂ ਦੇ ਦਈਏ।
ਹੂੰ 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 ਹੂੰ
ਸੋ ਇਹ ਵੱਡਾ ਫੈਕਟਰ ਹੁੰਦਾ। ਪਰ ਇਹ ਹੈ ਕਿ ਹਾਂਜੀ, ਜਦੋਂ ਕ੍ਰੈਡਿਟ ਵਿੱਚ ਬੰਦਾ ਇਨਵੋਲਵ ਹੁੰਦਾ, ਉਹਦੇ ਵਿੱਚ ਇਸ਼ੂਜ਼ ਹੁੰਦੇ ਨੇ, ਕ੍ਰੈਡਿਟ ਥੱਲੇ ਜਾਂਦਾ, ਪਰ ਵਨਸ you done, ਉਹਦੇ ਬਾਅਦ ਤੁਹਾਡੀ ਚੀਜ਼ਾਂ ਬੈਕ ਟੂ ਨਾਰਮਲ ਹੋ ਜਾਂਦੀਆਂ ਨੇ। Within six months to year ਤੁਹਾਡਾ ਕ੍ਰੈਡਿਟ ਹੈ ਜਿਹੜਾ ਨੌ ਬਰ ਨੌ ਹੋ ਜਾਂਦਾ।
ਜੀ।
ਇੱਕ ਹੁਣ ਐਗਜ਼ਾਮਪਲ ਮੈਂ ਹੋਰ ਦੇ ਦਿੰਦਾ, ਜਿੱਦਾਂ ਰਜਤ ਭਾਜੀ ਨੇ ਕਿਹਾ, ਹੁਣ ਬੜੀਆਂ ਇਸ਼ੂਜ਼ ਆ ਰਹੀਆਂ ਨੇ ਭਾਜੀ ਕਿ ਟਰੱਕਾਂ ਦੇ ਜਿਹੜੀ ਨਾ ਟਰੱਕ ਰੀਪੋ ਹੋ ਗਿਆ ਤੇ ਬੰਦੇ ਦੇ ਹੁਣ ਟਰੱਕ, ਪਹਿਲਾਂ ਤਾਂ ਜਦੋਂ ਇਨੀਸ਼ੀਅਲ ਸਟੇਜ ਦੇ ਵਿੱਚ ਜਦੋਂ ਬਿਲਕੁਲ ਹੀ ਥੱਲੇ ਡਿਕਲਾਈਨ ਆਏ ਢਾਈ ਦੋ ਢਾਈ ਤਿੰਨ ਸਾਲ ਪਹਿਲਾਂ, ਉਦੋਂ ਤੇ ਕੰਪਨੀਆਂ ਵਾਲੇ ਵੀ ਟਰੱਕ ਨਹੀਂ ਲੈ ਕੇ ਜਾਂਦੇ, ਪੈਂਦੇ ਕੋਈ ਗੱਲ ਨਹੀਂ ਰੱਖੋ, ਕੋਈ ਗੱਲ ਨਹੀਂ ਆ ਜਾਏਗਾ, ਕੋਈ ਗੱਲ ਨਹੀਂ ਕਮਾ ਕੇ ਦੇ ਦਿਓ। ਹੁਣ ਉਹ ਟਰੱਕ ਵਾਪਸ ਲੈਣ ਦੀ ਕੋਸ਼ਿਸ਼ ਕਰਦੇ ਪਏ ਨੇ ਤੇ ਆਪਣੇ ਬੰਦੇ ਕਈ ਵਾਰ ਟਰੱਕ ਲੈ ਕੇ ਭੱਜ ਜਾਂਦੇ ਨੇ। ਐਸੇ ਵੀ ਆ ਕੇਸ ਆਏ ਨੇ ਜਿਨ੍ਹਾਂ ਨੇ ਤਿੰਨ ਤਿੰਨ ਚਾਰ ਚਾਰ ਵਾਰੀ, ਪੰਜ ਪੰਜ ਵਾਰੀ ਬੁਲਾ ਕੇ ਤੇ ਉਹਨਾਂ ਨੂੰ ਗਾਂਹ ਪਛਾਂ ਬੜਾ ਭਗਾ ਘੁਮਾਇਆ। ਤੇ ਮੈਂ ਇਹੀ ਕਹਾਂਗਾ ਕਿ ਇੱਦਾਂ ਦੇ ਕੰਮ ਨਾ ਕਰੀਏ, ਉਹਦੇ ਨਾਲ ਕਮਿਊਨਿਟੀ ਦਾ ਵੀ ਨੁਕਸਾਨ, ਬੇਇੱਜ਼ਤੀ ਹੁੰਦੀ ਹੈ ਸਾਰੇ ਪਾਸੇ, ਕਿਉਂਕਿ ਉਹ ਕਹਿੰਦੇ ਕਿ ਜਿਹੜੇ ਮਿਸਟਰ ਸਿੰਘ ਨੇ ਉਹ ਟਰੱਕ ਲੈ ਕੇ ਅੱਗੇ ਪਿੱਛੇ ਭੱਜੇ ਫਿਰਦੇ ਨੇ, ਸਾਡੇ ਬੰਦੇ ਮਗਰ ਪਏ ਨੇ। ਪਲੱਸ ਉਹ arrest, I mean arrest warrant ਵੀ ਨਿਕਲ ਜਾਂਦੇ ਆ, ਬੈਂਚ ਵਾਰੰਟ ਵੀ ਨਿਕਲ ਜਾਂਦੇ ਆ। ਤੇ ਇਸ ਗੱਲ ਤੋਂ ਥੋੜ੍ਹਾ ਜਿਹਾ ਕੇਅਰਫੁਲ ਰਹੀਏ। ਬਾਕੀ ਤੇ I think overall ਜਿਹੜਾ ਇੱਕ ਚੀਜ਼ ਹੋਰ ਸਾਡੀ ਕਮਿਊਨਿਟੀ ਨੂੰ ਥੋੜ੍ਹਾ ਜਿਹਾ ਨੁਕਸਾਨ ਜ਼ਿਆਦਾ ਕਰਦੀ ਹੈ, ਫਾਈਨੈਂਸ਼ੀਅਲੀ ਠੀਕ ਹੈ, ਸਾਰੇ ਪਾਸੇ ਮਾਰ ਪਈ ਹੋਈ ਹੈ, ਪਰ ਜਿਹੜਾ ਇਸ਼ੂ ਆ ਰਿਹਾ ਉਹ ਇਹ ਆ ਰਿਹਾ ਕਿ ਸਾਡਾ ਜਿਹੜਾ ਨਾ ਅਸੀਂ ਜਿਹੜਾ ਭੜਪੜਾ ਇਨਫਰਾਸਟ੍ਰਕਚਰ ਬਣਾਇਆ ਹੈ, ਗੱਡੀਆਂ ਕਾਰਾਂ, ਉਹਨੂੰ ਅਸੀਂ ਕੰਸੋਲੀਡੇਟ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਜਿਹੜੇ ਖਰਚੇ ਇੰਨੇ ਵਧਾਏ ਹੋਏ ਨੇ, ਉਹ ਸਿਰਫ ਜੇ ਸਿਰਫ that settle ਹੀ ਕਰ ਲਈਏ, ਓਵਰਆਲ ਜਿਹੜਾ ਜਿਹੜਾ ਬਾਕੀ ਭੜਪੜਾ ਬਣਾਇਆ ਉਹਨੂੰ ਕੰਟਰੋਲ ਕਰਨ ਵਾਸਤੇ ਪੈਸੇ ਉਹਨਾਂ ਨੂੰ ਬਹੁਤ ਜ਼ਿਆਦਾ ਸਪੈਂਡ ਕਰਨੇ ਪੈ ਰਹੇ ਨੇ। ਉਹਨੂੰ ਜੇ ਆਪਾਂ ਕੰਟਰੋਲ ਕਰ ਲਈਏ ਤਾਂ I think that the situation ਆਪਣੇ ਲੈਵਲ ਤੇ ਰਿਜ਼ੋਲਵ ਹੋ ਜਾਂਦੀ ਹੈ, ਸਾਡੇ ਤੱਕ ਆਉਣ ਦੀ ਸ਼ਾਇਦ ਲੋੜ ਨਾ ਪਏ।
ਜੀ, ਤੇ ਨੰਬਰ ਦੱਸ ਦਿਓ ਇੱਕ ਵਾਰੀ, ਅ, ਜਿਹੜੇ that consolidation ਬਾਰੇ ਜਾਣਕਾਰੀ ਜਿਹੜੀ ਉਹ ਲੈਣਾ ਚਾਹੁੰਦੇ, ਕੀ ਆਪਸ਼ਨਸ ਨੇ ਜੇ ਉਹਨਾਂ ਨਾਲ ਗੱਲ ਕਰਨੀ ਹੈ।
ਜੀ ਜੀ ਸੋ ਡਿਫਰੈਂਟ ਆਪਸ਼ਨਸ ਨੇ, ਚਾਹੇ that settlement ਹੈ, ਕੰਸੋਲੀਡੇਸ਼ਨ ਹੈ, ਬੈਂਕਰਪਸੀ, ਜਿੰਨੇ ਵੀ ਆਪਸ਼ਨਸ ਨੇ ਕਾਲ ਕਰ ਲੈਣ। ਟੋਟਲੀ ਚਾਹੇ ਨੰਬਰ ਬਲੌਕ ਕਰਕੇ ਕਾਲ ਕਰ ਲੈਣ, ਕੋਈ ਵੀ ਇਹਦੇ 'ਚ ਹੰਡਰਡ ਪਰਸੈਂਟ ਪ੍ਰਾਈਵੇਸੀ ਹੈ, ਅਸੀਂ ਬਾਕੀ ਵਾਪਸ ਫਾਲੋ ਅਪ ਹੀ ਨਹੀਂ ਕਰਦੇ। ਨੰਬਰ ਹੀ ਸਾਡਾ ਅੱਠ ਸੌ ਅਠਾਸੀ ਅੱਠ ਸੌ ਅਠਾਸੀ ਨੜਿਨਵੇਂ ਚੌਦਾਂ, triple eight triple eight nine nine one four, ਔਰ ਵੈਬਸਾਈਟ ਹੈ ura dot org, double O R double A dot O R G.
ਸੋ ਕ੍ਰੈਡਿਟ ਕਾਰਡ ਨੂੰ ਕ੍ਰੈਡਿਟ ਨੂੰ ਲੈ ਕੇ ਅ, ਆਪਣੇ ਨਿਰਮਲ ਮਾਨ ਜੀ, ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਅਮਰੀਕਾ 'ਚ ਜਦੋਂ ਤੁਸੀਂ ਆਉਂਦੇ ਆ ਨਾ, ਸਭ ਤੋਂ ਪਹਿਲੀ ਜਿਹੜੀ ਤੁਹਾਡੀ ਪ੍ਰਾਇਓਰਟੀ ਚਾਹੀਦੀ, ਤੁਹਾਡਾ ਇਮੀਗ੍ਰੇਸ਼ਨ ਸਟੇਟਸ ਸੈੱਟ ਹੋਣਾ ਚਾਹੀਦਾ।
ਜੀ।
ਦੂਜੇ ਨੰਬਰ ਦੇ ਉੱਤੇ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਤੇ ਤੀਜੇ ਤੇ ਤੁਹਾਡੇ ਕੋਲ ਕ੍ਰੈਡਿਟ ਗੁੱਡ ਚਾਹੀਦਾ। ਕਾਰਨ ਕੀ ਆ ਵੀ ਜਦੋਂ ਦੋ ਹਜ਼ਾਰ ਅੱਠ ਦੋ ਹਜ਼ਾਰ ਦਸ ਦੇ ਵਿੱਚ ਰਿਸੈਸ਼ਨ ਆਇਆ ਸੀ, ਉਸ ਤੋਂ ਪਹਿਲਾਂ ਬਹੁਤ ਸਾਰੇ ਜਿਹੜੇ ਪੁਰਾਣੇ ਲੋਕ ਆਏ ਹੋਏ ਸੀ, ਉਹਨਾਂ ਦੇ ਨਵੇਂ ਰਿਸ਼ਤੇਦਾਰ ਆਏ, ਅ, ਉਹਨਾਂ ਨੇ ਕੋ ਸਾਈਨ ਕਰਤੇ ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਲਈ, ਕਿਉਂਕਿ ਉਹ ਜ਼ੀਰੋ ਪਰਸੈਂਟ ਤੇ ਤਿੰਨ ਪਰਸੈਂਟ
ਜੀ।
ਹੂੰ।
ਪੰਜ ਪਰਸੈਂਟ ਦੇ ਘਰ ਮਿਲੀ ਜਾਂਦੇ ਸੀ। ਮੁੜ ਕੇ ਉਹਨੇ ਘਰ ਛੱਡ ਤੇ। ਸੋ ਉਹ ਲੋਕਾਂ ਦੇ ਵੀ ਰੈਕੋਰਡ ਜਿਹੜੇ ਮੈਸ ਅਪ ਹੋ ਗਏ। ਸੋ ਅੱਜ ਦੀ ਡੇਟ ਜੇ ਤੁਸੀਂ ਕਿਸੇ ਨੂੰ ਕਹੋਗੇ ਨਾ ਵੀ ਮੇਰੇ ਨਾਲ ਕੋ ਸਾਈਨ ਕਰਦੇ, ਕੋਈ ਤਿਆਰ ਨਹੀਂ ਹੋਊਗਾ, ਚਾਹੇ ਤੁਹਾਡਾ ਭਰਾ ਵੀ ਹੋਵੇ।
ਨਹੀਂ ਬਹੁਤ ਨਹੀਂ ਹਰਜੋਤ ਭਾਜੀ, ਤੁਸੀਂ ਬਹੁਤ ਬੜੀ ਇੰਪੋਰਟੈਂਟ ਗੱਲ ਕੀਤੀ ਹੈ, thank you ਤੁਸੀਂ।
ਜੀ।
ਮੈਂ ਮੈਨੂੰ ਵੀ ਕਰਨੀ ਚਾਹੀਦੀ। ਚੱਕਰ ਇਹ ਇਹ ਬਿਲਕੁਲ ਗੱਲ ਸਹੀ ਹੈ, ਕੋ ਸਾਈਨ ਕਰਨਾ ਵੀ ਨਹੀਂ ਚਾਹੀਦਾ। ਕੋਈ ਤੁਹਾਡਾ ਬਹੁਤ ਕੋਈ ਮਿੱਤਰ ਪਿਆਰਾ ਪ੍ਰੇਮੀ ਇਮੀਡੀਏਟ ਫੈਮਿਲੀ 'ਚ ਮੰਗੇ ਤੇ ਉਹਨੂੰ ਜਿਹੜੇ ਪੈਸੇ ਤੁਸੀਂ ਚਾਰ ਪੰਜ ਦਸ ਪੰਦਰਾਂ ਹਜ਼ਾਰ ਜਿੰਨਾ ਵੀ ਤੁਸੀਂ ਅਫੋਰਡ ਕਰਦੇ ਹੋ ਪੈਸੇ ਦੇ ਲਓ, ਉਹ ਪੈਸੇ ਤੁਹਾਡੇ ਮਾਰਨ ਨੂੰ ਠੀਕ ਹੈ, ਬਜਾਏ ਇਹਦੇ ਕਿ ਤੁਸੀਂ ਆਪਣਾ ਕ੍ਰੈਡਿਟ ਅਗਲੇ ਸੱਤ ਸੱਤ ਅੱਠ ਸੱਤ ਦਸ ਸਾਲ ਵਾਸਤੇ ਖਰਾਬ ਕਰ ਲਓ। ਕਈ ਵਾਰ ਬੰਦੇ ਬਹੁਤ ਚੰਗੇ ਹੁੰਦੇ ਨੇ, ਕੋਈ ਉਹਨਾਂ ਦਾ ਇਸ਼ੂ ਨਹੀਂ, they are nice people. ਜੇ ਅਗਲੇ ਬੰਦੇ ਕੋਲ ਹੈ ਹੀ ਨਹੀਂ, ਅਗਲਾ ਦਊ ਕਿੱਥੋਂ? ਉਹਨੇ ਦੇਣੇ ਨਹੀਂ ਤੇ ਤੁਹਾਡਾ ਤੁਹਾਡਾ ਜਿਹੜਾ ਸਾਰਾ ਇਨਫਰਾਸਟ੍ਰਕਚਰ ਖਰਾਬ ਹੋ ਜਾਣਾ। ਤਾਂ ਕੋ ਸਾਈਨ ਵੈਸੇ ਵੀ ਕਦੇ ਕਿਸੇ ਦੇ ਨਹੀਂ ਕਰਨੇ ਚਾਹੀਦੇ। ਉੱਦਾਂ ਭਾਵੇਂ ਉਹਨੂੰ ਹੱਥੋਂ ਪੈਸੇ ਦੇ ਦਿਓ, ਕੈਸ਼ ਦੇ ਦਿਓ ਔਰ ਉਮੀਦ ਕਰੋ ਕਿ ਨਹੀਂ ਮਿਲਦੇ ਤਾਂ ਕੋਈ ਚੱਕਰ ਨਹੀਂ, ਪਰ ਕੋ ਸਾਈਨ ਮੈਂ ਤਾਂ ਕਿਸੇ ਨੂੰ ਰਿਕਮੈਂਡ ਨਹੀਂ ਕਰਾਂਗਾ। ਭਾਵੇਂ ਆਪਣਾ ਤੁਹਾਡਾ ਬੱਚਾ ਵੀ ਹੈ ਤਾਂ ਕੋਸ਼ਿਸ਼ ਕਰੋ ਕਿ ਉਹਨੂੰ ਆਪਣੇ ਆਪ ਰਿਸਪੌਂਸੀਬਲ ਚੁੱਕਣ ਦਾ।
ਅੱਛਾ, ਇਹਦੇ ਵਿੱਚ ਇੱਕ ਜਾਂਦੇ ਜਾਂਦੇ ਇਹ ਗੱਲ ਦੱਸ ਦਿਓ ਵੀ ਬਹੁਤ ਸਾਰੇ ਲੋਕ ਡੈਟ ਨੂੰ ਘਟਾਉਣ ਦੇ ਲਈ ਬੜੇ ਅੱਜ ਕੱਲ੍ਹ ਕ੍ਰੈਡਿਟ ਕਾਰਡ ਬੜੇ ਨੇ, ਪਰਸਨਲ ਲੋਨਸ ਵੀ ਜਿਹੜੇ ਉਹ ਲੈ ਲੈਂਦੇ ਨੇ। Is that a good idea?
ਵੇਖੋ, ਕ੍ਰੈਡਿਟ ਜੇ ਉਹਨੂੰ ਪ੍ਰੋਪਰਲੀ ਆਪਾਂ ਯੂਜ਼ ਕਰੀਏ ਤੇ ਬਿਲਕੁਲ ਆਈਡੀਆ ਤੇ ਬਹੁਤ ਚੰਗਾ। ਆਪਾਂ ਕਈ ਕ੍ਰੈਡਿਟ ਨੂੰ ਜੇ ਆਪਾਂ ਐਜ਼ ਕਨਵੀਨੀਅੰਸ ਯੂਜ਼ ਕਰੀਏ ਕਿ ਹਾਂ ਵੀ ਆਪਾਂ ਪੇ ਕੀਤਾ, ਮਤਲਬ ਹੁਣ ਜਿੱਦਾਂ ਅਮਰੀਕਨ ਦੇ ਚਾਰਜ ਕਾਰਡ ਅਮਰੀਕਨ ਐਕਸਪ੍ਰੈਸ ਤੇ ਅਪ ਟੂ ਮਿਲੀਅਨ ਡਾਲਰ ਮਿਲ ਜਾਂਦੇ ਨੇ, ਉਹਨੂੰ ਪ੍ਰੋਪਰਲੀ ਆਪਾਂ ਚਾਰਜ ਕਰੀਏ, ਯੂਟਿਲਾਈਜ਼ ਕਰੀਏ, ਹਰ ਮਹੀਨੇ ਪੇ ਕਰ ਦਈਏ, there is nothing bad about it. ਸਾਨੂੰ ਬੜੇ ਬੈਨੀਫਿਟਸ ਨੇ ਉਹਦੇ ਮਿਲਦੇ ਨੇ ਓਵਰਆਲ। ਜਿਹੜੀ ਚੀਜ਼ ਪਰਚੇਸ ਕਰਦੇ ਹੋ ਉਹਦੇ ਉੱਤੇ you know theft security ਆ ਉਹਦੇ, ਜੇ ਨਹੀਂ ਡਿਲੀਵਰ ਕਰਦਾ ਤੁਹਾਨੂੰ ਉਹਦਾ ਫਾਇਦਾ ਹੈਗਾ। ਪਰ ਜੇ ਆਪਾਂ ਉਹਨੂੰ ਐਜ਼ ਅ ਕ੍ਰੈਡਿਟ ਯੂਜ਼ ਕਰਨ ਲੱਗ ਪਈਏ, ਮਹੀਨੇ ਮਿਨੀਮਮ ਪੇਮੈਂਟ ਦੇਣ ਲੱਗ ਪਈਏ, ਫਿਰ ਉਹ ਜਿਹੜੀ ਹੈ ਨਾ ਉਹ ਜਿਹੜੀ ਜਿਹੜੀ ਅੱਗ ਘਰ ਰੋਟੀ ਪਕਾਉਣ ਡਈ ਸੀ ਉਹ ਫਿਰ ਕੰਧਾਂ ਨੂੰ ਕੰਧਾਂ ਵੱਲ ਨੂੰ ਆਉਣ ਲੱਗ ਪੈਂਦੀ ਹੈ, ਜ਼ਿਆਦਾ ਹਾਰਮ ਕਰ ਲੈਂਦੀ, ਲੌਂਗ ਟਰਮ 'ਚ ਨੁਕਸਾਨ ਕਰਨ ਲੱਗ ਪੈਂਦੀ ਹੈ। So credit card is good ਔਰ ਜਿੰਨਾ ਤੁਸੀਂ ਕ੍ਰੈਡਿਟ ਵਧਾਉਂਦੇ ਰਹਿੰਦੇ ਹੋ ਉਨੀ ਤੁਹਾਡੀ ਕ੍ਰੈਡਿਟ ਨੈਟਵਰਥ ਵਧਦੀ, ਤੁਹਾਡੀ ਜਿਹੜੀ ਹੈ ਤੁਹਾਨੂੰ ਜਿਹੜਾ ਤੁਹਾਡਾ ਸਕੋਰ ਬੈਟਰ ਹੁੰਦਾ ਔਰ ਲੌਂਗ ਟਰਮ ਦੇ ਵਿੱਚ ਤੁਸੀਂ ਜ਼ਿਆਦਾ ਬੋਰੋ ਕਰਨਾ ਤੇ ਤੁਹਾਨੂੰ ਕ੍ਰੈਡਿਟ ਬਾਰੋ ਕਰਨ ਦੇ ਵਿੱਚ ਜ਼ਿਆਦਾ ਆਪਸ਼ਨ ਮਿਲਦੀ ਹੈ।
ਜੀ, ਹੁਣ ਤੁਸੀਂ
ਚਲੋ ਹੁਣ ਤੁਹਾਡੇ ਫੋਨ ਖੜਕਣ ਲੱਗ ਪਏ ਦਵਾ ਦਵ ਤੇ।
ਤੁਸੀਂ ਹੁਣ ਫੋਨ ਚੱਕੋ ਤੇ ਆਪਾਂ ਅਗਲੀਆਂ ਗੱਲਾਂ ਜਿਹੜੀਆਂ ਫਿਰ ਅਗਲੀ ਵਾਰੀ ਕਰਦੇ ਹਾਂ। ਅੱਠ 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 ਨੌਂ ਨੌਂ ਇੱਕ ਚਾਰ, ਅੱਠ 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 ਨੌਂ ਨੌਂ ਇੱਕ ਚਾਰ। ਧੰਨਵਾਦ ਨਿਰਮਲ ਮਾਨ ਜੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
Thank you.